ਇੱਥੇ ਇੱਦਾਂ ਜਿਹੜਾ ਤੁਸੀਂ ਇੱਥੇ ਕੋਈ ਵੀ ਚੀਜ਼ ਸੁੱਖ ਸਕਦੇ ਆ ਤੇ ਇੱਥੇ ਤੁਹਾਡੀ ਜਿਹੜੀ ਮਨੋਕਾਮਨਾ ਪੂਰੀ ਹੋਊਗੀ। ਤੁਹਾਨੂੰ ਮੈਂ ਇੱਧਰ ਵੀ ਦਿਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਆਏ ਆ ਵੀਰੇ ਪਿੰਡ ਚੰਦ ਪੁਰਾਣਾ, ਗੁਰਦੁਆਰਾ ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ। ਇਹ ਵੀਰੇ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਬਾਘੇ ਪੁਰਾਣੇ ਤੇ ਮੋਗੇ ਦੇ ਬਿਲਕੁਲ ਸੈਂਟਰ ਦੇ ਵਿੱਚ ਆ, ਜਿੱਥੇ ਟੋਲ ਗੇਟ ਬਣਿਆ ਹੋਇਆ ਵਾ, ਉੱਥੇ ਇਹ ਗੁਰਦੁਆਰਾ ਸਾਹਿਬ ਆ। ਤੇ ਗੁਰਦੁਆਰੇ ਸਾਹਿਬ ਦੇ ਸਾਰੇ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਗੁਰ ਗੁਰਦੁਆਰਾ ਜਿਹੜਾ ਸਾਹਿਬ ਬਹੁਤ ਸ਼ਾਨਦਾਰ ਆ। ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਵੀਡੀਓ ਕਰਦੇ ਆ ਸਟਾਰਟ। ਦਿਖਾਉਣਾ ਜਿਹੜਾ ਉਹ ਸਾਹਮਣੇ ਤੁਸੀਂ ਦੇਖ ਸਕਦੇ ਆ, ਆਹ ਸਾਹਮਣੇ ਗੱਡੀਆਂ, ਕਾਰਾਂ, ਮੋਟਰਸਾਈਕਲ ਇੱਥੋਂ ਦੇ ਲੰਘਦੇ। ਇਹ ਵੱਡਾ ਹਾਈਵੇ ਆ ਜਿਹੜਾ ਮੋਗੇ ਤੇ ਬਾਘੇ ਪੁਰਾਣੇ ਨੂੰ ਜੁੜਦਾ ਵਾ। ਇੱਥੇ ਇੱਕ ਟੋਲ ਗੇਟ ਆਉਂਦਾ, ਟੋਲ ਗੇਟ ਤੋਂ ਇਹ ਹੈਗਾ ਵੀਰੇ ਖੱਬੇ ਹੱਥ, ਖੱਬੇ ਹੱਥ ਗੁਰਦੁਆਰਾ ਸਾਹਿਬ। ਉੱਥੇ ਇੱਕ ਡੰਡੀ ਵੀ ਆਉਂਦੀ ਆ ਖੇਤਾਂ ਵਿੱਚ, ਇੱਕ ਦੋ ਸੜਕਾਂ ਵੀ ਆਉਂਦੀਆਂ ਵਾ, ਸੌਰੀ ਇੱਕ ਸੜਕ ਵੀ ਆਉਂਦੀ ਆ। ਤੇ ਇੱਥੇ ਤੁਸੀਂ ਆ ਸਕਦੇ ਹੋ ਜ਼ਰੂਰ। ਮੁੱਖ ਸੇਵਾਦਾਰ ਇਹ ਤੁਸੀਂ ਦੇਖ ਸਕਦੇ ਹੋ, ਮੁੱਖ ਸੇਵਾਦਾਰ ਸੰਤ ਬਾਬਾ ਨਛੱਤਰ ਸਿੰਘ ਜੀ, ਪਿੰਡ ਚੰਦ ਪੁਰਾਣਾ। ਇੱਥੇ ਵੀਡੀਓ ਸਟਾਰਟ ਕਰਦੇ ਆ। ਇੱਥੇ ਬਿਲਕੁਲ ਐਂਟਰ ਹੁੰਦੇ ਆ, ਸਭ ਤੋਂ ਪਹਿਲਾਂ ਐਂਟਰ ਹੁੰਦੇ ਆ ਇੱਦਾਂ ਜਿਹੜਾ ਹੈਗਾ ਇੱਥੇ ਵਿਊ ਬਣਿਆ ਹੋਇਆ ਵਾ। ਜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਸਾਰੇ ਜਾਣੇ ਕਰਿਓ। ਸਭ ਤੋਂ ਪਹਿਲਾਂ ਜਦੋਂ ਆਪਾਂ ਇੱਥੇ ਆਉਂਦੇ, ਇੱਥੋਂ ਬਾਈ ਜੀ ਐਂਟਰ ਹੁੰਦੇ ਹੀ ਇੱਥੇ ਆਉਣ ਸਾਰ ਆਪਾਂ ਨੂੰ ਸ਼ਹੀਦਾਂ ਸਿੰਘਾਂ ਦੇ ਪਹਿਲਾਂ ਤੁਹਾਨੂੰ ਜਿਹੜੀਆਂ ਫੋਟੋ ਨਜ਼ਰ ਆਉਣਗੀਆਂ। ਇਹ ਆਪਣੇ ਜਿਹੜੇ ਯੋਧੇ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਫੋਟੋ ਬਣੀਆਂ। ਇੱਧਰਲੇ ਪਾਸੇ ਵੀਰੇ ਹੈ ਕਿਸਾਨ ਤੇ ਬਲਦਾਂ ਦੀ ਜੋੜੀ। ਕਿਸਾਨ ਜਿਹੜਾ ਹੈਗਾ ਬਲਦਾਂ ਨੂੰ ਚਲਾਉਂਦਾ ਪਿਆ ਵਾ ਖੇਤੀਬਾੜੀ ਕਰਦੇ ਹੋਏ। ਉਸ ਤੋਂ ਬਾਅਦ ਇੱਕ ਇੱਥੇ ਹਾਥੀ ਆ, ਆਹ ਤੁਸੀਂ ਦੇਖ ਸਕਦੇ ਆ। ਇਹ ਐਂ ਬਣਿਆ ਹੋਇਆ ਵਾ, ਜਿਹੜੇ ਇੱਥੇ ਜਵਾਕ ਆਉਂਦੇ ਆ ਇਹਦੇ ਵਿੱਚ ਦੀ ਇੱਧਰ ਦੀ ਵੜਦੇ। ਤੁਹਾਨੂੰ ਦਿਖਾਉਂਦਾ ਮੈਂ ਹਾਥੀ, ਇੱਧਰ ਦੇ ਜਵਾਕ ਵੜਦੇ ਆ ਇੱਥੋਂ ਦੀ, ਇੱਥੋਂ ਹੀ ਐਂਟਰ ਹੁੰਦੇ ਜਵਾਕ। ਤੁਹਾਨੂੰ ਮੈਂ ਵੀ ਤੁਹਾਨੂੰ ਜਾ ਕੇ ਦਿਖਾ ਦੇਣਾ ਤੁਹਾਨੂੰ ਮੈਂ। ਇੱਥੋਂ ਐਂਟਰ ਹੋਣਾ ਪਹਿਲਾਂ ਆਪਾਂ ਹਾਥੀ ਦੇ ਵਿੱਚ ਦੀ। ਇੱਧਰਲਾ ਇਹਦਾ ਅੰਦਰਲਾ ਪਾਸਾ ਦੇਖੋ ਵੀ ਹਾਥੀ ਦਾ, ਇਹਦੇ ਇੱਥੇ ਬਹਿ ਜਾਂਦੇ ਆ ਬੱਚੇ ਲੋਕ। ਇੱਥੋਂ ਐਂ ਸਲਿੱਪ ਕਰਕੇ ਜਾਵਾਂਗੇ ਆਪਾਂ ਥੱਲੇ ਨੂੰ। ਓ ਮਾਈ ਗੋਡ, ਲਓ ਜੀ। ਉਸ ਤੋਂ ਬਾਅਦ ਵੀਰੇ ਆਪਾਂ ਇੱਧਰ ਨੂੰ ਉੱਪਰ ਜਾ ਕੇ ਇੱਕ ਜਗ੍ਹਾ ਬਣੀ ਹੋਈ ਆ ਬਾਬਾ ਫਰੀਦ ਜੀ ਦੀ। ਇੱਥੇ ਖੜਾ ਹੈ ਜੈਮਰਾ, ਦੇਖੋ ਧੌਣ ਗੱਡੀ ਇਹਦੀ ਜੈਮਰੇ ਦੀ। ਇਹ ਜੈਮਰਾ ਤੁਹਾਨੂੰ ਦਿਖਾਉਂਦੇ ਬੈਕ ਸਾਈਡ ਤੋਂ ਜੈਮਰਾ। ਆਹ ਇੱਕ ਚੀਜ਼ ਰਹਿ ਗਈ ਸੀ, ਸੌਰੀ। ਆਹ ਦੇਖੋ ਨਗਾਰਾ ਵੀ ਆਉਂਦਾ ਬੰਦਾ।
ਊਠ ਤੇ ਬੈਠਾ ਹੋਇਆ, ਬੋਤਾ ਵੀ ਕਹਿ ਦਿੰਦੇ ਆ, ਊਠ ਵੀ ਕਹਿ ਦਿੰਦੇ ਆ, ਉਹਦੇ ਉੱਪਰ ਬੈਠਾ ਹੋਇਆ। ਇੱਧਰ ਜਦੋਂ ਆਪਾਂ ਆਉਂਦੇ ਆ, ਇੱਥੇ ਕਾਫੀ ਉੱਚੀ ਜਗ੍ਹਾ ਤੇ ਬਾਬਾ ਫਰੀਦ ਜੀ ਦੀ ਜਿਹੜੀ ਜਗ੍ਹਾ ਬਣੀ ਹੋਈ ਆ, ਉੱਪਰ ਇੱਕ ਬਾਜ ਜਿਹੜਾ ਲੱਗਾ ਹੋਇਆ। ਇੱਥੇ ਧੰਨ ਧੰਨ ਬਾਬਾ ਫਰੀਦ ਜੀ ਦੀ ਜਿਹੜੀ ਹੈਗੀ ਫੋਟੋ ਬਣੀ ਹੋਈ ਆ। ਜਿਹੜੀ ਆਪਾਂ ਪਿਛਲੀ ਵੀਡੀਓ ਵਿੱਚ ਪਾਈ, ਇੱਕ ਵੀਡੀਓ ਪਾਈ ਸੀ, ਉੱਥੇ ਵੀ ਬਾਬਾ ਫਰੀਦ ਜੀ ਦੀ ਜਿਹੜੀ ਫੋਟੋ ਬਣਾਈ ਗਈ ਸੀ, ਇੱਥੇ ਵੀ ਬਣਾਈ ਹੋਈ ਆ। ਇਹ ਜਿਹੜਾ ਸਾਈਡ ਆ, ਇਹ ਇਹ ਕਾਫੀ ਉੱਚੀ ਜਗ੍ਹਾ ਚੜ੍ਹ ਕੇ ਆ ਜਿਹੜੀ ਇਹ ਚੀਜ਼। ਇੱਥੋਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਣਾ ਮੈਂ, ਤੇ ਬਾਕੀ ਆਪਾਂ ਉੱਧਰ ਨੂੰ ਗੁਰਦੁਆਰਾ ਸਾਹਿਬ ਵੱਲ ਨੂੰ ਜਾਂਦੇ ਵੀ ਆ, ਕੋਈ ਚੱਕਰ ਨਹੀਂ, ਉੱਥੋਂ ਵੀ ਦਿਖਾਵਾਂਗੇ। ਇਹ ਪਹਿਲਾਂ ਤੁਹਾਨੂੰ ਪਹਿਲਾਂ ਇੱਥੋਂ ਐਂਟਰ ਹੁੰਦਾ ਜਿਹੜੀ ਚੀਜ਼ ਆਉਂਦੀ ਆ, ਬਾਬਾ ਫਰੀਦ ਦੀ ਜਗ੍ਹਾ ਵਾਲਾ ਪਾਸਾ ਜਿਹੜਾ ਤੁਹਾਨੂੰ ਉਹ ਦਿਖਾਇਆ। ਹੁਣ ਆਪਾਂ ਉੱਧਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲੇ ਨੂੰ। ਜਦੋਂ ਵੀਰੇ ਤੁਸੀਂ ਉੱਧਰੋਂ ਆਓਗੇ, ਇੱਥੇ ਐਂਟਰ ਹੋਵੋਗੇ, ਐਂਟਰ ਹੁੰਦਾ ਹੀ ਇੱਥੇ ਇੱਦਾਂ ਦੁਕਾਨਾਂ ਬਣੀਆਂ ਹੋਈਆਂ, ਜਿੱਦਾਂ ਕੋਈ ਤੁਸੀਂ ਪ੍ਰਸ਼ਾਦ ਲੈਣਾ ਉੱਥੇ ਚੜਾਉਣ ਵਾਸਤੇ ਪ੍ਰਸ਼ਾਦ ਵੀ ਮਿਲਦਾ, ਰੁਮਾਲ ਲੈਣਾ ਜਾਂ ਕੋਈ ਹੋਰ, ਇੱਥੇ ਘੋੜੇ ਚੜ੍ਹਦੇ ਜਿਵੇਂ ਘੋੜੇ ਲੈ ਸਕਦੇ ਹਾਂ ਆਪਾਂ, ਜਾਂ ਕੋਈ ਹੋਰ ਘਰ ਵਾਸਤੇ ਆਪਾਂ ਕੋਈ ਸਮਾਨ ਲੈਣਾ ਹੋਵੇ, ਬਸ ਮੱਥਾ ਟੇਕ ਕੇ ਆਉਂਦਾ, ਉੱਥੇ ਤੁਸੀਂ ਸਮਾਨ ਜਿਹੜਾ ਹੈਗਾ ਟੋਟਲ ਲਿਆ ਸਕਦੇ ਹੋ। ਤੇ ਬਹੁਤ ਹੀ ਤਰ੍ਹਾਂ ਦਾ ਜਿਹੜਾ ਇੱਥੇ ਸਮਾਨ ਤੁਹਾਨੂੰ ਮਿਲ ਜਾਂਦਾ, ਜਿਵੇਂ ਆਪਣੇ ਘਰ ਦੇ ਵਿੱਚ ਵਰਤਣ ਵਾਸਤੇ ਕੋਈ ਚੀਜ਼ਾਂ ਹੁੰਦੀਆਂ ਵਾ, ਤੁਹਾਨੂੰ ਇੱਥੋਂ ਮਿਲ ਸਕਦੀਆਂ ਵਾ ਜੀ। ਇੱਥੋਂ ਪ੍ਰਸ਼ਾਦ ਲੈ ਕੇ ਬਿਲਕੁਲ ਉੱਧ- ਉੱਧਰ ਨੂੰ ਜਾਣਾ ਹੁਣ ਮੱਥਾ ਟੇਕਣ। ਉੱਧਰੋਂ ਜਦੋਂ ਤੁਸੀਂ ਪ੍ਰਸ਼ਾਦ ਲੈ ਕੇ ਆਓਗੇ ਵੀਰੇ, ਉਸ ਤੋਂ ਬਾਅਦ ਬਿਲਕੁਲ ਤੁਸੀਂ ਗੁਰਦੁਆਰੇ 'ਚ ਐਂਟਰ ਹੋਵੋਗੇ। ਐਂਟਰ ਹੋਣ ਤੋਂ ਪਹਿਲਾਂ ਇੱਥੇ ਜਿਹੜੇ ਹੈਗੇ ਆ ਨਾ ਆਪਣੇ ਜਿਵੇਂ ਜਿਵੇਂ ਆਪਣੇ ਸਿੱਖ ਇਤਿਹਾਸ ਦੇ ਜਿਵੇਂ ਜਿਵੇਂ ਉਹਨਾਂ ਨਾਲ ਹੋਈਆਂ, ਉਹਨਾਂ ਨੇ ਜਿਵੇਂ ਜਿਵੇਂ ਬੀਤੀ ਹੱਡ ਬੀਤੀ, ਉਹ ਇੱਥੇ ਇੱਦਾਂ ਜਿਹੜੇ ਹੈਗੇ ਸਟੈਚੂ ਬਣਾਏ ਗਏ ਆ, ਮੂਰਤੀਆਂ ਬਣਾਈਆਂ ਗਈਆਂ ਵਾ। ਤੇ ਇੱਥੇ ਜਿਹੜਾ ਇਸ ਟਾਈਮ ਪੇਂਟ ਦਾ ਕੰਮ ਚੱਲਦਾ ਪਿਆ ਵਾ, ਬਾਈ ਹੁਣੀ ਇੱਥੇ ਪੇਂਟ ਕਰਦੇ ਪਏ ਆ, ਉਹ ਤੁਸੀਂ ਦੇਖ ਸਕਦੇ ਹੋ। ਜਿਹੜਾ ਹੈਗਾ ਇਤਿਹਾਸ ਉਹ ਵੀ ਲਿਖਿਆ ਹੋਇਆ ਇੱਥੇ ਪੂਰੇ ਦਾ ਪੂਰਾ। ਤੇ ਪੇਂਟ ਦਾ ਕੰਮ ਚੱਲ ਰਿਹਾ ਵੀਰੇ ਇੱਥੇ। ਉਹ ਦੇਖੋ ਉੱਚੀ ਜਗ੍ਹਾ ਤੇ ਕਿੰਨੀ ਘੈਂਟ ਚੀਜ਼ ਬਣੀ ਹੋਈ ਹੈ, ਮਾਤਾ ਗੁਜਰੀ ਜੀ ਨਾਲ ਦੋ ਛੋਟੇ ਸਾਹਿਬਜ਼ਾਦੇ। ਵੀ ਮਤਲਬ ਗੁਰਦੁਆਰਾ ਸਾਹਿਬ ਇਹ ਬਹੁਤ ਸ਼ਾਨਦਾਰ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਵਾਂ। ਇੱਦਾਂ ਬਾਈ ਹੁਣੀ ਇੱਥੇ ਜਿਹੜੇ ਕੰਮ ਕਰਦੇ ਆ ਪੇਂਟ ਦਾ। ਤੇ ਹੁਣ ਚੱਲਾਂਗੇ ਬਾਈ ਆਪਾਂ ਸਰੋਵਰ ਵੱਲੀ ਨੂੰ। ਪਹਿਲਾਂ ਤੁਹਾਨੂੰ ਮੈਂ ਸਰੋਵਰ ਦਿਖਾਊਂਗਾ, ਉਸ ਤੋਂ ਬਾਅਦ ਗੁਰਦੁਆਰੇ ਦੇ ਆਪਾਂ ਐਂਟਰ ਹੋਵਾਂਗੇ। ਇੱਕ ਚੀਜ਼ ਤੁਹਾਨੂੰ ਯਾਰ ਮੈਂ ਇੱਕ ਆਹ ਚੀਜ਼ ਦਿਖਾਉਣਾ, ਤੁਸੀਂ ਦੇਖੋ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਤੋਂ ਐਂਟਰ ਹੋਣ ਤੋਂ ਪਹਿਲਾਂ ਇੱਥੇ ਨਾ ਆਹ ਭਗਤ ਸਿੰਘ ਜੀ ਦੀ ਫੋਟੋ ਬਣੀ ਹੋਈ ਆ। ਆਹ ਕੋਈ ਆਇਆ ਇੱਥੇ ਵੀਰ ਮੱਥਾ ਟੇਕਣ, ਸਕੂਟਰ ਵੀ ਆਤਾ ਬਾਈ ਨੇ। ਇੱਥੇ ਆਏ ਨਾ ਭਗਤ ਸਿੰਘ ਸਰਾਭਾ ਜੀ, ਸੌਰੀ ਭਗਤ ਸਿੰਘ ਜੀ ਦੀ ਜਿਹੜੀ ਹੈਗੀ ਇੱਥੇ ਫੋਟੋ ਬਣਾਈ ਗਈ ਆ। ਹੱਥ ਦੇ ਵਿੱਚ ਕਿਤਾਬ ਆ, ਜੰਜੀਰਾਂ ਲੱਗੀਆਂ ਹੋਈਆਂ ਵਾ, ਕੋਲੇ ਪਾਣੀ ਪਿਆ ਵਾ, ਪਰ ਕਿਤਾਬਾਂ ਪਈਆਂ ਤੁਸੀਂ ਦੇਖ ਸਕਦੇ ਹੋ। ਬਾਹਰ ਸਿਕਿਉਰਿਟੀ ਖੜੀ ਹੋਈ ਆ, ਪੁਲਿਸ ਵਾਲੇ। ਇੱਥੋਂ ਬਿਲਕੁਲ ਹੁੰਦੇ ਆ, ਇੱਥੇ ਜੋੜੇ ਜਮ੍ਹਾਂ ਹੁੰਦੇ ਆ।
ਇੱਥੇ ਜਿਹੜਾ ਸਰੋਵਰ ਬਣਿਆ ਹੋਇਆ ਵੀਰੇ, ਸਰੋਵਰ ਧਰਤੀ ਤੋਂ ਉੱਚਾ ਬਣਿਆ ਹੋਇਆ, ਮਤਲਬ ਕਾਫੀ ਜ਼ਿਆਦਾ ਉੱਪਰ। ਜਿਵੇਂ ਆਮ ਸਰੋਵਰ ਡੂੰਘਾ ਹੁੰਦਾ ਵਾ, ਇਹ ਤਾਂਹ ਵਾਲੇ ਪਾਸੇ ਨੂੰ ਸਰੋਵਰ ਬਣਿਆ ਹੋਇਆ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਵਿਚਾਲੇ ਇੱਕ ਮੱਛੀ ਬਣਾਈ ਗਈ ਆ, ਦੇਖ ਸਕਦੇ ਹੋ ਮੱਛੀ। ਪਰਲੇ ਪਾਸੇ ਬੀਬੀਆਂ ਦਾ ਸਰੋਵਰ ਆ, ਇੱਧਰਲੇ ਪਾਸੇ ਹੈਗਾ ਜਿਹੜਾ ਬਾਈਆਂ ਦਾ ਸਰੋਵਰ ਆ। ਇੱਥੋਂ ਜਿਹੜਾ ਹੈਗਾ ਵਾ ਆਪਣਾ ਉਹ ਕਰ ਸਕਦੇ ਹੋ ਜਾਂ ਇਸ਼ਨਾਨ ਪਾਣੀ ਕਰਕੇ ਆਪਦਾ। ਹੁਣ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕਣ ਜਾਣਾ, ਹੁਣ ਉੱਧਰ ਚੱਲਦੇ ਆਪਾਂ। ਇੱਥੇ ਵੀਰੇ ਜਦੋਂ ਤੁਸੀਂ ਅੰਦਰ ਐਂਟਰ, ਮੇਨ ਗੇਟ ਜਿਹੜਾ ਤੁਸੀਂ ਐਂਟਰ ਕਰੋਗੇ, ਇੱਥੇ ਐਂਟਰ ਹੁੰਦਿਆਂ ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ ਦੀ ਜਿਹੜੀ ਜਗ੍ਹਾ ਬਣੀ ਹੋਈ ਆ। ਉੱਪਰਲੇ ਪਾਸੇ ਜਿਹੜੇ ਇਹਦੇ ਘੋੜੇ, ਹਿਰਨ, ਜਿਵੇਂ ਇੱਦਾਂ ਜਿਹੜੇ ਹੈਗੇ ਪੰਛੀ ਆਪਣੇ, ਉਹ ਇੱਥੇ ਬਣਾਏ ਹੋਏ ਆ। ਇੱਧਰ ਨਾਲ ਵਾਲੇ ਪਾਸੇ ਨਿਸ਼ਾਨ ਸਾਹਿਬ ਬਣਿਆ ਹੋਇਆ, ਜਿਨ੍ਹਾਂ ਦੇ ਕਾਰਨ ਅੱਜ ਆਪਣਾ ਸਿੱਖ ਇਤਿਹਾਸ ਵਸਦਾ ਪਿਆ ਵਾ। ਉਹ ਨਿਸ਼ਾਨ ਸਾਹਿਬ ਇੱਥੇ ਝੂਲਦਾ ਏ। ਆਹ ਆ ਗਿਆ ਸਾਹਮਣੇ ਗੁਰਦੁਆਰਾ ਸਾਹਿਬ। ਇਹ ਹੈ ਜੀ ਗੁਰਦੁਆਰਾ ਸਾਹਿਬ, ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ। ਇੱਥੇ ਤੁਸੀਂ ਜ਼ਰੂਰ ਸਾਰੇ ਜਣੇ ਆਓ, ਸਾਰੀ ਸੰਗਤ। ਇੱਦਾਂ ਦਾ ਜਿਹੜਾ ਹੈਗਾ ਗੁਰਦੁਆਰਾ ਬਣਾਇਆ ਗਿਆ ਇੱਥੇ, ਕਿਉਂਕਿ ਮੈਂ ਪਹਿਲਾਂ ਵੀ ਪਹਿਲਾਂ ਜਦੋਂ ਵੀ ਮੈਂ ਕਿਸੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਵਾਂ, ਵੀਡੀਓ ਬਣਾਉਣ ਜਾਂਦਾ, ਸੌਰੀ।
ਵਾਹਿਗੁਰੂ। ਸਿੱਖਾਂ ਦਾ ਨੀਵਾਂ ਮਤ ਉੱਚੀ ਮਤ ਭਗਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਹੋਰ ਸਮੂਹ ਗੁਰਧਾਮਾਂ ਤੋਂ, ਛੇ ਗੁਰਦੁਆਰਿਆਂ ਤੋਂ ਜਿਨ੍ਹਾਂ ਨੂੰ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ, ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਭਿਆਂ ਦੀ ਭੈਰਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਜੀ ਦੀ ਅਪਾਰ ਬਖਸ਼ਿਸ਼ ਦਾ ਸਦਕਾ ਆਪ ਦੇ ਦਰੋਂ ਘਰੋਂ ਘਰੋਂ ਸਾਰੇ ਮਹਾਂਪੁਰਖ ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ, ਸੱਚਖੰਡ ਵਾਸੀ ਧੰਨ ਧੰਨ ਬਾਬਾ ਨਛੱਤਰ ਸਿੰਘ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਨਿਮ ਕੇ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਦੇ ਮਹਾਨ ਧੰਨ ਅਕਾਲ ਸਤਿਗੁਰੂ ਜੀ, ਆਪ ਜੀ ਦੀ ਛਤਰ ਛਾਇਆ ਹੇਠ ਮਹਾਪੁਰਖਾਂ ਦੇ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ। ਸੱਚੇ ਪਾਤਸ਼ਾਹ, ਪਰਸੋਂ ਤੋਂ ਲੈ ਕਰਕੇ ਤਿੰਨ ਸ੍ਰੀ ਅਖੰਡ ਪਾਠ ਸਾਹਿਬ ਜਪਜੀ ਸਾਹਿਬ ਸਵੇਰ ਪ੍ਰਾਰੰਭ ਹੋਏ। ਇਸ ਵੇਲੇ ਆਪ ਜੀ ਨੇ ਕਿਰਪਾ ਕੀਤੀ, ਰਹਿਮਤਾਂ ਕੀਤੀਆਂ, ਪਾਠ ਆਦਿ ਤੋਂ ਮੱਧ, ਮੱਧ ਤੋਂ ਅੰਤ ਤੱਕ ਨਿਰਵਿਘਨਤਾ ਸਾਹਿਬ ਭੋਗ ਪਾਏ।
ਮਹਾਰਾਜ ਜੀ ਧੰਨ ਸ਼ਹੀਦ ਬਾਬਾ ਬੁੱਢਾ ਸ਼ਾਹ ਜੀ, ਧੰਨ ਧੰਨ ਬਾਬਾ ਨਛੱਤਰ ਸਿੰਘ ਜੀ ਆਪਣਾ ਨਾਮ ਚਰਨਾਂ ਪਰਨਾਂ ਪਾਸ ਨਾਲ ਜੀ ਅਰਦਾਸ ਬੇਨਤੀ ਹੈ ਜੀ।
ਹਾਂਜੀ ਵੀਰੇ, ਜਦੋਂ ਤੁਸੀਂ ਇੱਧਰ ਆਓਗੇ ਨਾ, ਇੱਥੇ ਇੱਕ ਜਿਹੜੀ ਆਹ ਜਗ੍ਹਾ ਬਣੀ ਹੋਈ ਆ, ਜਿਵੇਂ ਆਪਣੇ ਕੋਈ ਮਨੋਕਾਮਨਾ ਪੂਰੀ ਹੁੰਦੀ ਆ, ਉੱਥੇ ਜਦੋਂ ਆਪਾਂ ਕੋਈ ਵੀ ਜਿਹੜੀ ਚੀਜ਼ ਇੱਥੇ ਚੜ੍ਹਾ ਸਕਦੇ ਹਾਂ, ਜਿਵੇਂ ਘੋੜਾ ਜਾਂ ਕੋਈ ਆਪਾਂ ਜਿਹੜੀ ਆਪਾਂ ਚੀਜ਼ ਸੁੱਖਦੇ ਹਾਂ। ਜਿਵੇਂ ਇੱਥੇ ਤੁਸੀਂ ਦੇਖ ਸਕਦੇ ਹੋ ਤੇ ਸਿਹਰੇ ਬੰਨੇ ਹੋਏ ਆ। ਇਹ ਜਦੋਂ ਕਿਸੇ ਵੀਰ ਦਾ ਵਿਆਹ ਹੋਇਆ ਹੋਣਾ, ਉਹਨੇ ਇੱਥੇ ਜਿਹੜੀ ਹੈਗਾ ਆਪਦੇ ਜਿਹੜੇ ਸਿਹਰੇ ਸੁੱਖੇ ਹੋਣੇ ਤੇ ਸਿਹਰੇ ਚੜ੍ਹਾਏ ਹੋਣੇ ਇੱਥੇ। ਇੱਦਾਂ ਜਿਹੜਾ ਤੁਸੀਂ ਇੱਥੇ ਕੋਈ ਵੀ ਚੀਜ਼ ਸੁੱਖ ਸਕਦੇ ਆ ਤੇ ਇੱਥੇ ਤੁਹਾਡੀ ਜਿਹੜੀ ਮਨੋਕਾਮਨਾ ਪੂਰੀ ਹੋਊਗੀ। ਤੁਹਾਨੂੰ ਮੈਂ ਇੱਧਰ ਵੀ ਦਿਖਾ ਦਿੰਦਾ ਵਾ ਵੀਡੀਓ, ਸਾਰਾ ਵਿਊ ਦਿਖਾ ਦਿੰਦੇ ਆਪਾਂ। ਆਹ ਵੀਰੇ ਜਗ੍ਹਾ ਧੰਨ ਧੰਨ ਬਾਬਾ ਤੇਗਾ ਸਿੰਘ ਜੀ। ਜੇ ਤੁਹਾਡਾ ਕੋਈ ਕਾਰਜ ਰਾਸ ਨਹੀਂ ਹੁੰਦਾ, ਤੁਸੀਂ ਇੱਥੇ ਆ ਕੇ ਆਪਦੀ ਜਿਹੜੀ ਮਨੋਕਾਮਨਾ ਸੁੱਖੋ, ਤੁਹਾਡੀ ਜ਼ਰੂਰ ਪੂਰੀ ਹੋਊਗੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣਾ ਜਿਹੜਾ YouTube channel ਨੂੰ ਸਬਸਕ੍ਰਾਈਬ ਕਰਿਓ ਤੇ ਆਪੋ ਆਪਣਾ ਤੁਸੀਂ ਜਿਹੜਾ ਹੈਗਾ ਵੀਰੇ ਇੱਥੇ ਆ ਕੇ ਆਪਦੇ ਗੁਰੂ ਮਹਾਰਾਜ ਦੇ ਮੂਹਰੇ ਅਰਦਾਸ ਬੇਨਤੀ ਕਰੋ ਸਾਰੇ ਜਾਣੇ, ਮੈਂ ਤਾਂ ਇਹੀ ਕਹੂੰਗਾ। ਇਹ ਲੰਗਰ ਹਾਲ ਆ ਗਿਆ ਵੀਰੇ ਇੱਥੇ, ਇਹ ਹੈ ਜੀ ਲੰਗਰ ਹਾਲ, ਦੇਖ ਸਕਦੇ ਹੋ ਤੁਸੀਂ। ਆ ਜਦੋਂ ਵੀਰੇ ਤੁਸੀਂ ਇੱਥੋਂ ਲੰਗਰ ਹਾਲ ਤੋਂ ਬਾਹਰ ਨਿਕਲੋਗੇ, ਲੰਗਰ ਹਾਲ ਤੋਂ ਬਾਹਰ ਨਿਕਲਦੇ ਇੱਧਰ ਭਾਂਡੇ ਧੋਣ ਦਾ ਪ੍ਰੋਗਰਾਮ ਆ ਜਿਹੜਾ ਇੰਤਜ਼ਾਮ ਬਹੁਤ ਵਧੀਆ। ਤੇ ਇੱਦਾਂ ਇੱਥੇ ਜਿਹੜਾ ਤੁਹਾਨੂੰ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਸੌਰੀ, ਇੱਦਾਂ ਇੱਦਾਂ ਇੱਥੋਂ ਦਾ ਜਿਹੜਾ ਹੈਗਾ ਬਣਾਇਆ ਹੋਇਆ, ਸਾਹਮਣੇ ਵੀ ਬਹਿਣ ਉੱਠਣ ਨੂੰ ਬਹੁਤ ਵਧੀਆ ਚੀਜ਼ ਬਣੀ ਹੋਈ ਆ। ਹਾਥੀ ਖੜਾਇਆ ਹੋਇਆ ਸਾਹਮਣੇ ਇੱਥੇ। ਇਹ ਹੈ ਜੀ ਪੂਰਾ ਗੁਰਦੁਆਰਾ ਇੱਥੋਂ ਦੀਂਦਾ ਸਾਰਾ ਹੀ, ਸਾਰਾ ਗੁਰਦੁਆਰੇ ਦਾ ਜਿਹੜਾ ਹੈਗਾ ਵਿਊ ਇੱਥੋਂ ਦੀਂਦਾ ਵਾ। ਇਹ ਆ ਮਿੱਤਰੋ ਗੁਰਦੁਆਰਾ ਜਿਹੜਾ ਹੈਗਾ ਵਾ ਧੰਨ ਧੰਨ ਬਾਬਾ ਤੇਗਾ ਸਿੰਘ ਜੀ ਦਾ। ਪਹਿਲੇ ਤੁਹਾਨੂੰ ਦੱਸਾਂ, ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ। ਹਾਂ ਮਿੱਤਰੋ, ਹਾਥੀ ਬਣਿਆ ਇੱਥੇ, ਦੰਦ ਵੇਖੋ ਇਹਦੇ, ਉਵੇਂ ਹੀ ਦੰਦ ਬਣੇ ਹੋਏ ਆ। ਹਾਂ ਇੱਦਾਂ ਇੱਥੇ ਪਾਰਕ ਬਣੀ ਹੋਈ ਆ ਬਹਿਣ ਉੱਠਣ ਵਾਸਤੇ, ਇੱਥੇ ਤੁਸੀਂ ਆ ਸਕਦੇ ਹੋ। ਇੱਥੇ ਆ ਕੇ ਬਹਿਣ ਨੂੰ ਜਗ੍ਹਾ ਬਣੀ ਹੋਈ ਆ, ਜਿਵੇਂ ਆਮ ਹੀ ਆਪਾਂ ਇੱਥੇ ਬਹਿ ਜਾਂਦੇ ਆ ਆਵੇ, ਤੇ ਪਾਰਕ ਬਣੀ ਹੋਈ ਆ ਸਾਹਮਣੇ, ਸਾਰੇ ਕੁਰਸੀਆਂ ਲੱਗੀਆਂ ਹੋਈਆਂ ਵਾ। ਇੱਕ ਚੀਜ਼ ਇੱਥੇ ਹੋਰ ਬਹੁਤ ਹੁੰਦੀ ਆ, ਜਿਵੇਂ ਮੈਂ ਦੇਖੀ ਆ, ਜਿਵੇਂ ਮੰਨ ਕੇ ਚੱਲੋ ਇੱਥੇ ਵਿਆਹ ਸ਼ਾਦੀ ਵਾਲੇ, ਤੁਹਾਨੂੰ ਪਤਾ ਗੁਰ ਗੁਰੂ ਘਰ ਆਉਂਦੀ ਵੈਸੇ ਤਾਂ ਉੱਥੇ, ਇੱਥੇ ਬਹੁਤ ਜ਼ਿਆਦਾ ਹੀ ਹੁੰਦੇ ਆ ਮਤਲਬ। ਇੱਥੇ ਆਵੇ ਆਪਾਂ ਬਹਿ ਸਕਦੇ ਹਾਂ, ਇੱਥੇ ਆਹ ਕੁਰਸੀਆਂ ਬਣਾਈਆਂ ਹੋਈਆਂ। ਤੇ ਤੁਹਾਨੂੰ ਪਤਾ ਹੀ ਆ, ਆਪਾਂ ਗੁਰੂ ਘਰਾਂ ਦੀਆਂ ਵੀਡੀਓ ਪਾਈ ਦੀਆਂ ਵਾ। ਪਹਿਲਾਂ ਆਪਾਂ ਵੀਡੀਓ ਹੋਰ ਪਾਉਂਦੇ ਹੁੰਦੇ ਕਮੇਡੀ, ਤੇ ਹੁਣ ਆਪਾਂ ਥੋੜ੍ਹਾ ਜਿਹਾ ਆਪਾਂ ਜਿਹੜਾ ਹੈਗਾ ਵਾ ਚੇਂਜ ਕਰਤਾ ਕੰਮ, ਇੱਧਰ ਵਾਲੇ ਪਾਸੇ ਆ ਗਏ ਆਪਾਂ, ਕਿਸੇ ਨੂੰ ਫਾਇਦਾ ਹੋਵੇ ਆਪਣੀ ਵੀਡੀਓ ਦੇਖ ਕੇ।
ਇੱਕ ਇੱਥੇ ਨਾ ਵੀਰੇ ਆਹ ਪੋਸਟਰ ਲੱਗਾ ਹੋਇਆ ਸਾਹਮਣੇ, ਇਹ ਸਾਲਾਨਾ ਬਰਸੀ ਆ, ਸਾਲਾਨਾ ਸ਼ਹੀਦ ਜੋੜ ਮੇਲਾ ਅਤੇ ਇਸ ਸਥਾਨ ਅਤੇ ਇਹ ਵੀਰੇ ਜਿਹੜੀ ਬਰਸੀ ਆ ਸੋਲਾਂ ਮਾਰਚ ਦੋ ਹਜ਼ਾਰ ਪੱਚੀ ਦਿਨ ਐਤਵਾਰ ਤਿੰਨ ਚੇਤ ਨੂੰ, ਠੀਕ ਹੈ ਜੀ। ਇਹ ਸੋਲਾਂ ਤਰੀਕ ਬਣਦੀ, ਤੁਸੀਂ ਇੱਥੇ ਆ ਸਕਦੇ ਹੋ। ਬਰਸੀ ਹੈ ਇੱਥੇ ਸੰਤ ਬਾਬਾ ਨਛੱਤਰ ਸਿੰਘ ਜੀ ਦੀ, ਤੇ ਤੁਸੀਂ ਇੱਥੇ ਆ ਕੇ ਆਪਦਾ ਜਿਹੜਾ ਹੈਗਾ ਜੀਵਨ ਸਫਲ ਕਰ ਸਕਦੇ ਹੋ ਬਈ। ਇਹ ਬਾਹਰਲਾ ਪਾਸਾ ਵੀਰੇ ਤੁਸੀਂ ਦੇਖ ਸਕਦੇ ਹੋ ਇੱਥੋਂ। ਹੁਣ ਆਪਾਂ ਵਾਪਸ ਜਾ ਰਹੇ ਹਾਂ, ਵਾਪਸ ਜਾ ਰਹੇ ਹਾਂ ਤੇ ਇੱਥੋਂ ਤੁਹਾਨੂੰ ਦਿਖਾਉਣਾ ਫਿਰ ਇੱਕ ਵਾਰੀ ਮੈਂ ਗੁਰਦੁਆਰਾ ਸਾਹਿਬ। ਇੱਦਾਂ ਦਾ ਜਿਹੜਾ ਹੈਗਾ ਗੁਰਦੁਆਰੇ ਦਾ ਵਿਊ ਤੁਹਾਨੂੰ ਸਾਰਾ ਦਿਖਾ ਰਿਹਾ ਮੈਂ ਇੱਕ ਵਾਰੀ। ਇੱਥੋਂ ਦੇਖੋ ਤੁਸੀਂ ਸਾਰੇ ਜਣੇ ਕਿੰਨਾ ਸ਼ਾਨਦਾਰ ਗੁਰਦੁਆਰਾ ਵਾ। ਆਹ ਚੀਜ਼ ਦੇਖੋ, ਹੈ ਨਾ ਸਿਰਾ। ਸਾਰਾ ਗੁਰਦੁਆਰਾ ਦਿਖਾਇਆ ਆਪਾਂ ਤੁਹਾਨੂੰ ਵੀਰੇ। ਤੇ ਜਿਹੜੇ ਗੁਰੂ ਘਰ ਦੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਦੋਵਾਂ ਤਿੰਨਾਂ ਜਣਿਆਂ ਨੂੰ, ਬੰਦਿਆਂ ਨੂੰ। ਆਹ ਦੇਖ ਸਕਦੇ ਹੋ ਵੀਰੇ ਤੁਸੀਂ ਇੱਥੇ ਜਿਹੜੇ ਨਾ ਇੰਟਰਲੋਕ ਦਾ ਕੰਮ ਚੱਲਦਾ ਪਿਆ, ਇੰਟਰਲੋਕ ਲਾਉਂਦੇ ਪਏ ਆ। ਤੇ ਪਰੇ ਜਿਹੜਾ ਉਹ ਹਾਲ ਬਣਿਆ ਹੋਇਆ ਬਣਦਾ ਪਿਆ ਵਾ, ਉਹਦਾ ਵੀ ਕੰਮ ਚੱਲਦਾ ਪਿਆ। ਇੱਥੇ ਨਾ ਆਪਣੇ ਦੋ ਵੀਰ ਮਿਲੇ ਸੀ ਆਪਾਂ ਨੂੰ, ਇੱਕ ਤਾਂ ਆਹ ਬਾਈ ਦੀ ਦੁਕਾਨ ਲੱਗੀ ਆਹ ਬਾਈ, ਇਹ ਬਾਈ ਦੀ ਦੁਕਾਨ ਲੱਗੀ ਆ। ਬਾਈ ਨੂੰ ਘੱਟੋ ਘੱਟ ਪੱਚੀ ਤੀਹ ਸਾਲ ਬਾਈ ਕਹਿੰਦਾ ਮੈਨੂੰ ਇੱਥੇ ਹੋ ਗਏ ਕੰਮ ਕਰਦੇ ਨੂੰ। ਤੇ ਇੱਕ ਆਹ ਸਾਹਮਣੇ ਆਪਣੇ ਬਾਈ ਜਿਹੜੇ ਇੱਥੇ ਮੋਟਰਸਾਈਕਲ ਦੀ ਪਾਰਕਿੰਗ ਕਰਾਉਂਦੇ ਆ, ਮੋਟਰਸਾਈਕਲ ਗੱਡੀ ਕੋਈ ਵੀ ਆ ਜਾਵੇ ਇੱਥੇ ਲਵਾ ਲੈਂਦੇ। ਕਿੰਨਾ ਟਾਈਮ ਹੋ ਗਿਆ ਬਾਈ ਲੱਗਿਆ ਨੂੰ?
ਹੋ ਗਏ ਨੇ ਪੱਚੀ ਸਾਲ।
ਬਾਈ ਜੀ ਕਹਿੰਦਾ ਸਾਨੂੰ ਪੱਚੀ ਸਾਲ ਇੱਥੇ ਗੁਰਦੁਆਰਾ ਸਾਹਿਬ ਜਿਵੇਂ ਸਮਾਨ ਵੇਚਦੇ, ਜਿਵੇਂ ਪ੍ਰਸ਼ਾਦ ਹੋ ਗਿਆ, ਘੋੜੇ ਹੋ ਗਏ, ਬੱਚਿਆਂ ਦਾ ਖਿਡੌਣੇ ਹੋ ਗਏ, ਇਹ ਬਾਈ ਜੀ ਇੱਥੇ ਵੇਚਦੇ ਆ। ਤੇ ਜੇ ਤੁਸੀਂ ਜਿਹੜਾ ਕੋਈ ਵੀ, ਸਤਿ ਸ਼੍ਰੀ ਅਕਾਲ ਬਾਈ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
ਦੋ ਸਾਲ ਹੋ ਗਏ ਜੀ ਸਾਨੂੰ।
ਠੀਕ ਹੈ। ਇਹ ਬਾਈ ਜੀ ਨੂੰ ਜਿਹੜੇ ਦੋ ਸਾਲ ਹੋ ਗਏ ਵੀਰੇ ਇੱਥੇ ਜਿਵੇਂ ਮੋਟਰਸਾਈਕਲ ਪਾਰਕਿੰਗ ਕਰਾਉਂਦਿਆਂ ਨੂੰ, ਜੋਬ ਕਰਦਿਆਂ ਨੂੰ, ਤੇ ਇੱਥੇ ਤੁਸੀਂ ਆ ਕੇ ਜਿਹੜਾ ਆਪਦਾ ਮੋਟਰਸਾਈਕਲ ਸੇਫਲੀ ਤੁਸੀਂ ਇੱਥੇ ਲਾ ਸਕਦੇ ਹੋ। ਚਲੋ ਠੀਕ ਆ ਦੋਸਤੋ।